ਇਹ ਮਿੱਟ ਚੁੱਕੇ ਅੱਖਰਾਂ ਵਾਲੇ ਮੀਲ ਪੱਥਰ। ਕੂੜੇ ਦੇ ਢੇਰ ਕੋਲ ਮਿੱਟੀ 'ਚ ਦੱਬੇ ਇਹ ਮੀਲ ਪੱਥਰ। ਇਹ ਕੋਈ ਆਮ ਸੜਕ ਨਹੀਂ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਹੈ। ਤਕਰੀਬਨ ਅੱਜ ਤੋਂ 320 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ 40 ਭੁਖਣ ਭਾਣੇ ਸਿੰਘਾਂ ਦੇ ਨਾਲ ਤੇ ਦੋ ਵੱਡੇ ਸਹਬਜ਼ਾਦਿਆਂ ਦੇ ਨਾਲ ਇਨ੍ਹਾਂ ਰਾਹਾਂ ਤੋਂ ਦੀ ਲੰਗੇ ਸੀ। ਔਰ ਉਹ ਸਮਾਂ ਵੀ ਕਿੰਨਾ ਚੁਣੌਤੀਆਂ ਵਾਲਾ ਸੀ। ਆਨੰਦਪੁਰ ਦਾ ਕਿਲਾ ਛੱਡ ਆਏ ਸੀ। ਪਰਿਵਾਰ ਖੇਰੂ-ਖੇਰੂ ਹੋ ਗਿਆ ਸੀ ਜਿਗਰ ਦੇ ਟੁਕੜੇ ਛੋਟੇ ਸਹਬਜ਼ਾਦੇ ਤੇ ਬਿਰਦ ਮਾਤਾ ਜੀ ਵਡ ਹੋ ਗਏ ਸੀ ਆਪਣਾ ਪਰਿਵਾਰ ਵਿਛੜ ਜਾਣ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਾਹ ਚੁਣਿਆ ਸੀ ਰਾਹ ਉਹਨਾਂ ਕੋਲ ਹੋਰ ਵੀ ਸੀ ਉਹ ਰੋਏ ਨਹੀਂ ਕਰਲਾਏ ਨਹੀਂ ਨਾ ਹੀ ਆਪਣੇ ਪਰਿਵਾਰ ਨੂੰ ਲੱਭਣ ਗਏ ਉਹ ਜ਼ੁਲਮ ਦਾ ਟੱਕਰਾ ਕਰਨ ਲਈ ਇਹ ਰਾਹ ਤੋਂ ਦੀ ਲੰਘਦੇ ਹੋਏ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਕੁਰਬਾਨ ਕਰਨ ਚੱਲੇ ਸੀ ਇਹਨਾਂ ਰਾਹਾਂ ਤੋਂ ਦੀ ਇਹ ਰੁੱਲਦੇ ਮੀਲ ਪੱਥਰ ਕਦੇ ਧਿਆਨ ਨਾਲ ਦੇਖਿਓ ਜਾ ਕੇ ਇਹ ਮਿੱਟੀ ਚ ਦੱਬੇ ਮੀਲ ਪੱਥਰਾਂ ਵੱਲ ਜਿਨ੍ਹਾਂ ਦੇ ਉੱਤੋਂ ਸਾਡੇ ਰਹਿਬਰਾਂ ਦਾ ਸਾਡੇ ਇਤਿਹਾਸਿਕ ਸਥਾਨਾਂ ਦੇ ਨਾਂ ਵੀ ਮਿਟ ਚੁੱਕੇ ਨੇ ਇਹ ਨਹੀਂ ਹੈਗਾ ਕਿ ਸਿਰਫ 2-4 ਮੀਲ ਪੱਥਰਾਂ ਦਾ ਹੀ ਇਹ ਮਾੜਾ ਹਾਲ ਆ ਸੀ ਕਾਫੀ ਲੰਮਾ ਸਫ਼ਰ ਤੈਅ ਕੀਤਾ ਤੇ ਸਾਨੂੰ ਤਕਰੀਬਨ ਸਾਰੇ ਹੀ ਮੀਲ ਪੱਥਰ ਮਾਰੀ ਹਾਲਾਤ ਚ ਮਿਲੇ ਇਹ ਵੀਡੀਓ ਚ ਜੋ ਤੁਸੀਂ ਮੀਲ ਪੱਥਰ ਦੇਖ ਰਹੇ ਹੋ ਇਹ ਪਰਵਾਰ ਵਿਛੋੜਾ ਸਾਹਿਬ ਤੋਂ ਜਦੋਂ ਆਪਾਂ ਚਮਕੌਰ ਸਾਹਿਬ ਵੱਲ ਨੂੰ ਜਾਂਦੇ ਆ ਪਠਾ ਸਾਹਿਬ ਤੋਂ ਬਾਅਦ ਜਿਹੜੇ ਪਿੰਡ ਬਾਮਣ ਮਾਜਰਾ ਬੂਰਮਾ ਮਾਜਰਾ ਦੁਗਰੀ ਵਰਗੇ ਪਿੰਡ ਆਉਂਦੇ ਨੇ ਉਹਨਾਂ ਪਿੰਡਾਂ ਤੇ ਲੱਗੇ ਹੋਏ ਮੀਲ ਪੱਥਰਾਂ ਦੀ ਵੀਡੀਓ ਆ ਤੇ ਤਕਰੀਬਨ ਇਹੀ ਹਾਲ ਫਿਰ ਅੱਗੇ ਜੋ ਗੁਰਗੋਬਿੰਦ ਸਿੰਘ ਮਾਰਗ ਚਮਕੌਰ ਸਾਹਿਬ ਤੋਂ ਅੱਗੇ ਜਾਂਦਾ ਹੈ ਉੱਥੇ ਵੀ ਤਕਰੀਬਨ ਹਾਲਤ ਬਹੁਤੀ ਚੰਗੀ ਨਹੀਂ ਐ ਮੀਲ ਪੱਥਰਾਂ ਦੀ ਕੀ ਅਸੀਂ ਉਹ ਬਹਾਦਰ ਸਿੰਘਾਂ ਦੀ ਸਾਡੇ ਸਹਿਬਜ਼ਾਦਿਆਂ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਭੁੱਲ ਗਏ ਆ ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤਲਮੰਡੀ ਸਾਬੋ ਦੀ ਪਵਿੱਤਰ ਧਰਤੀ ਤੱਕ ਜਾਂਦਾ ਹੈ ਤਕਰੀਬਨ 600 ਕਿਲੋਮੀਟਰ ਲੰਬਾ ਹੈ ਇਹ ਮਾਰਗ ਅੱਜ ਤੋਂ ਤਕਰੀਬਨ 50 ਸਾਲ ਪਹਿਲਾਂ 1973 ਚ ਇਸ ਮਾਰਗ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਸੀ ਉਸ ਸਮੇਂ ਜਦੋਂ ਉਦਘਾਟਨ ਕੀਤਾ ਗਿਆ ਸੀ ਤਾਂ ਤਕਰੀਬਨ 21 ਕਿਲੋਮੀਟਰ ਲੰਬਾ ਕਾਫਲਾ ਚੱਲਿਆ ਸੀਗਾ ਵੱਡੇ ਵੱਡੇ ਮੀਲ ਪੱਥਰ ਲਾਏ ਗਏ ਸੀ ਬਹੁਤ ਤੂੰ ਤਾਮ ਨਾਲ ਇਹਦੀ ਸ਼ੁਰੂਆਤ ਕੀਤੀ ਗਈ ਸੀ ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ ਕੀ ਇਹ ਮਾਰਗ ਦਾ ਜਾਂ ਇਹ ਮੀਲ ਪੱਥਰਾਂ ਦੀ ਕਿਸੇ ਨੇ ਸਾਰ ਨਹੀਂ ਲਈ ਇੱਕ ਵਾਰ ਉਹਨਾਂ ਸਮਿਆਂ 'ਚ ਜਾ ਕੇ ਦੇਖੀਏ ਆਪਾਂ ਮਹਿਸੂਸ ਕਰਕੇ ਦੇਖੋ ਉਹ ਦਿਨਾਂ ਨੂੰ ਇਹ ਰਾਹ ਦੀਆਂ ਮੁਸੀਬਤਾਂ ਨੂੰ ਆਪਣਾ ਵਸਿਆ ਵਸਾਇਆ ਨਗਰ ਛੱਡ ਆਏ ਬਣੇ ਬਣਾਏ ਉਹ ਕਿਲੇ ਛੱਡ ਆਏ ਛੋਟੇ ਸਾਹਿਬਜ਼ਾਦੇ ਵਿਛੜ ਗਏ ਫਿਰ ਵੀ ਇਹ ਰਾਹ ਚੁਣਿਆ ਐਦਾਂ ਦਾ ਕੋਈ ਹੋ ਸਕਦਾ ਬਾਪ ਜਿਦੇ ਪੁੱਤ ਵਿਛੜ ਗਏ ਹੋਣ ਤੇ ਉਹ ਜ਼ੁਲਮ ਨਾਲ ਮੱਥਾ ਲਾਉਣ ਚੱਲਿਆ ਹੋਵੇ ਤੇ ਆਪਣੇ ਦੋ ਪੁੱਤਰ ਜਿਹੜੇ ਕੋਲ ਨੇ ਉਹਨਾਂ ਨੂੰ ਕੁਰਬਾਨ ਕਰਨ ਲਈ ਚੱਲਿਆ ਹੋਵੇ ਕਿੰਨੀਆਂ ਹੀ ਥਾਵਾਂ ਨੇ ਇਹ ਰਾਹ ਤੇ ਜੋ ਗੁਰਗੋਬਿੰਦ ਸਿੰਘ ਜੀ ਦੀ ਬਹਾਦਰੀ ਦੀ ਗਵਾਹੀ ਅੱਜ ਵੀ ਪਰਦੀਆਂ ਨੇ। ਇਹੀ ਰਾਤ ਹੈ ਗੁਰਗੋਬਿੰਦ ਸਿੰਘ ਜੀ ਨੂੰ ਖਬਰ ਮਿਲੀ ਸੀ ਕਿ ਔਰੰਗਜ਼ੇਬ ਦੀ 10 ਲੱਖ ਦੀ ਫੌਜ ਆ ਰਹੀ ਆ। ਇਹੀ ਰਾਤ ਹੈ ਚਮਕੌਰ ਸਾਹਿਬ ਆਉਂਦਾ ਹੈ ਜਿੱਥੇ ਭੁਖਣ ਭਾਣੇ 40 ਸਿੱਖ 10 ਲੱਖ ਦੀ ਫੌਜ ਨਾਲ ਲੜ ਗਏ ਸੀ। ਇਹੀ ਰਾਤ ਹੈ ਮਾਛੀਵਾੜੇ ਦਾ ਉਹ ਜੰਗਲ ਆਉਂਦਾ ਹੈ ਜਿੱਥੇ ਸਾਰਾ ਪਰਿਵਾਰ ਵਾਰ ਕੇ ਆਪਣੇ ਪਿਆਰੇ ਸਿੱਖ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਇਹੀ ਰਾਹ ਤੇ ਦੀਨਾ ਕਾਂਗੜ ਆਉਂਦਾ ਹੈ ਜਿੱਥੋਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਲਲਕਾਰਿਆ ਸੀ ਤੇ ਇਹੀ ਰਾਹ ਤੇ ਰਾਏਕੋਟ ਦੀ ਉਹ ਧਰਤੀ ਆਉਂਦੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਾਹੀ ਦਾ ਬੂਟਾ ਪੱਟ ਕੇ ਮੁਗਲਾਂ ਦੀ ਜੜ ਪੱਟੀ ਸੀ। ਅਨੰਦਪੁਰ ਸਾਹਿਬ ਤੋਂ ਜਦੋਂ ਤਲਵੰਡੀ ਸਾਬੋ ਤੱਕ ਜਾਂਦੇ ਆ ਗੁਰੂ ਗੋਬਿੰਦ ਸਿੰਘ ਇਹ ਮਾਰਗ ਪੂਰਾ ਹੈ 91 ਗੁਰੂ ਘਰ ਆਉਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੇ ਹੋਏ ਕਨਵੇਂ ਗੁਰੂ ਘਰ ਇਨਾਂ ਰਾਹਾਂ ਤੇ 47 ਦਿਨ ਸਫਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਨੇਰੀਆਂ ਰਾਤਾਂ ਚ ਆਪਣੀ ਕੌਮ ਨੂੰ ਚਾਨਣ ਵੰਡਦੇ ਇਥੋਂ ਦੀ ਤੁਰੇ ਜਾ ਰਹੇ ਸੀ ਚੱਪੇ-ਚੱਪੇ ਤੇ ਮੁਗਲ ਫੌਜੀ ਲੱਭ ਰਹੇ ਸੀ ਪਰ ਇੱਕ ਵਾਰ ਵੀ ਉਸ ਮਰਦ ਅਗੰਮੜੇ ਦਾ ਹੌਸਲਾ ਨਹੀਂ ਡੋਲਿਆ ਹੱਸ-ਹੱਸ ਕੇ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਦਾ ਰਿਹਾ ਆਪਣੇ ਸਿੰਘਾਂ ਨੂੰ ਕੁਰਬਾਨ ਕਰਦਾ ਰਿਹਾ ਪਰ ਜ਼ੁਲਮ ਅੱਗੇ ਇੱਕ ਵਾਰ ਵੀ ਸੀਸ ਨਹੀਂ ਝੁਕਾਇਆ ਇਹ ਰਾਹ ਸਾਡੀ ਗੈਰਤ ਤੇ ਬਹਾਦਰੀ ਦੀ ਨਿਸ਼ਾਨੀ ਆ ਰਹਿੰਦੀ ਦੁਨੀਆ ਤੱਕ ਇਹ ਰਾਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੇਧ ਦਿੰਦਾ ਰਹੂਗਾ ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਰਾਹ ਪੰਜਾਬ ਦਾ ਸਭ ਤੋਂ ਸੋਹਣਾ ਰਾਹ ਹੋਣਾ ਚਾਹੀਦਾ ਹੈ ਪੰਜਾਬ ਦੀ ਸਭ ਤੋਂ ਸੋਹਣੀ ਸੜਕ ਹੋਣੀ ਚਾਹੀਦੀ ਆ ਆਉਣ ਵਾਲੀਆਂ ਨਸਲਾਂ ਸਾਡੀਆਂ ਜਦੋਂ ਇੱਥੋਂ ਦੀ ਲੰਘਣ ਯਾ ਕੋਈ ਵੀ ਬਾਹਰੋਂ ਆ ਕੇ ਪੰਜਾਬ ਦੀ ਧਰਤੀ ਤੇ ਜਦੋਂ ਇਹ ਸੜਕ ਤੋਂ ਦੀ ਇਹ ਮਾਰਗ ਤੋਂ ਦੀ ਲੰਗੇ ਉਹਨਾਂ ਨੂੰ ਪਤਾ ਲੱਗੇ ਕਿ ਇਨਾਂ ਰਾਹਾਂ ਤੋਂ ਦੀ ਕਦੇ ਇਸ ਕੌਮ ਦਾ ਇੱਕ ਰਹਿਬਰ ਇੱਕ ਮਹਾਨ ਗੁਰੂ ਲੰਗਿਆ ਸੀ ਆਪਣੇ ਪਿਆਰੇ ਸਿੰਘਾਂ ਤੇ ਆਪਣੇ ਪਿਆਰੇ ਪੁੱਤਰਾਂ ਨੂੰ ਮਾਨਵਤਾ ਤੋਂ ਕੁਰਬਾਨ ਕਰਨ ਲਈ ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੋਈ ਸਰਵੰਸਵਾਰ ਕੇ ਵੀ ਮਨੁੱਖਤਾ ਬਾਰੇ ਸੋਚ ਸਕਦਾ ਹੈ ਉਹਨਾਂ ਨੂੰ ਪਤਾ ਲੱਗੇ ਕਿ ਇੰਨੀਆਂ ਮੁਸੀਬਤਾਂ ਸਹਿਣ ਤੋਂ ਬਾਅਦ ਵੀ ਕਿਵੇਂ ਉਹ ਮਰਦ ਗੰਮੜੇ ਨੇ ਜ਼ੁਲਮ ਅੱਗੇ ਸੀਸ ਨਹੀਂ ਝੁਕਾਇਆ ਕਿਵੇਂ ਚੜ੍ਹਦੀਆਂ ਕਲਾਂ 'ਚ ਰਹਿ ਕੇ ਉਹ ਜ਼ੁਲਮ ਦੀਆਂ ਜੜਾਂ ਪਟੀਆਂ ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਮਾਂ ਗੁਜਰੀ ਦੇ ਲਾਲ ਨੇ ਇਸ ਮੁਲਕ ਦੇ ਵਾਸੀਆਂ ਨੂੰ ਰੋਸ਼ਨੀ ਵੰਡਣ ਲਈ ਕਿੰਨੀਆਂ ਕਾਲੀਆਂ ਰਾਤਾਂ ਦਾ ਸਫ਼ਰ ਤੈਅ ਕੀਤਾ ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਹਾਨ ਪਵਿੱਤਰ ਮਾਰਗ ਤੇ ਲੱਗੇ ਇਹ ਮੀਲ ਪੱਥਰਾਂ ਦੀ ਹਾਲਤ ਸੁਧਾਰੀ ਜਾਵੇ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਮਹਾਨ ਮਾਰਗ ਨੂੰ ਪੰਜਾਬ ਦਾ ਸਭ ਤੋਂ ਸੋਹਣਾ ਮਾਰਗ ਬਣਾਇਆ ਜਾਵੇ ਸਾਡੇ ਗੁਰੂ ਸਾਹਿਬ ਦਾ ਨਾਮ ਇਹ ਮੀਲ ਪੱਥਰਾਂ ਤੇ ਲਿਖਿਆ ਹੋਇਆ ਹੈ ਸਾਡੇ ਉਹ ਪਵਿੱਤਰ ਅਸਥਾਨਾਂ ਦਾ ਨਾਮ ਇਹ ਮੀਲ ਪੱਥਰ ਤੇ ਲਿਖਿਆ ਹੋਇਆ ਹੈ ਜਿਹੜੀ ਚਮਕੌਰ ਸਾਹਿਬ ਦੀ ਧਰਤੀ ਪੂਰੀ ਦੁਨੀਆ ਨੂੰ ਅਣਖ ਤੇ ਬਹਾਦਰੀ ਦਾ ਪਾਠ ਪੜਾਉਂਦੀ ਆ ਉਸ ਚਮਕੌਰ ਸਾਹਿਬ ਦਾ ਨਾਮ ਇਹ ਮੀਲ ਪੱਥਰਾਂ ਤੋਂ ਮਿਟਣਾ ਨਹੀਂ ਚਾਹੀਦਾ ਸਰਕਾਰਾਂ 'ਚ ਵੀ ਗੁਰੂ ਸਹਿਬਾਨਾਂ ਨੂੰ ਮੰਨਣ ਵਾਲੇ ਉਹਨਾਂ ਦਾ ਓਟ ਆਸਰਾ ਲੈਣ ਵਾਲੇ ਹੀ ਸੱਜਣ ਬੈਠੇ ਨੇ ਤੇ ਕਮੇਟੀਆਂ 'ਚ ਵੀ ਗੁਰੂ ਸਾਹਿਬ ਦੇ ਸਿੱਖ ਹੀ ਬੈਠੇ ਨੇ ਇੱਕ ਰਲ ਕੇ ਹੰਬਲਾ ਮਾਰਨਾ ਚਾਹੀਦਾ ਹੈ ਇੱਕ ਉਦਮ ਕਰਨਾ ਚਾਹੀਦਾ ਹੈ ਕਿ ਇਸ ਪਵਿੱਤਰ ਮਾਰਗ ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਲ ਧਿਆਨ ਦੇਣਾ ਚਾਹੀਦਾ ਹੈ ਸਾਡਾ ਕੋਈ ਵੀ ਮੰਤਵ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਵੀ ਨੀਚਾ ਦਿਖਾਉਣਾ ਨਹੀਂ ਹੈ ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਇਹ ਰੁੱਲ ਰਹੇ ਮੀਲ ਪੱਥਰਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਸੜਕ ਨੂੰ ਇਸ ਮਾਰਗ ਨੂੰ ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਪੰਜਾਬ ਦੀ ਸਭ ਤੋਂ ਸੋਹਣੀ ਸੜਕ ਬਣਾਉਣ 'ਚ ਯੋਗਦਾਨ ਪਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ